ਤੇਰੀ ਗੱਲ ਸਹੀ ਹੈ।
ਕੋਈ ਨਹੀਂ, ਮੈਂ ਟਾਈਮ ਤੇ ਆਇਆ ਮੁਲਾਕਾਤ।
ਮੇਰਾ ਕਰਾਉਣੇ ਹਾਲੇ ਕੁਝ ਨਹੀਂ।
ਤੁਸੀਂ ਇੱਥੇ ਰੌਣਕ ਲਾਉਂਦੇ ਹੋ, ਜਿਹਨੇ ਪੀਣੀ ਹੈ ਇੱਥੋਂ ਬੋਟਲ ਘਰੇ ਲਿਜਾਵੇ, ਪੀਵੇ। ਤੇ ਇੱਥੇ ਜਿਹੜੀ ਆਹ ਜਿਹੜੀ ਕੂਲਰ ਲਾਇਆ ਨਾ, ਜਾਂ ਤਾਂ ਇਹ ਅੱਜ ਤੁਸੀਂ ਬੰਦ ਕਰ ਦਿਓ, ਨਹੀਂ ਕੱਲ ਨੂੰ ਆ ਕੇ ਮੈਂ ਪੱਟ ਕੇ ਜਾਊਂ।
ਨਹੀਂ ਚਕਾ ਦੇਣਾ ਜੀ ਕੂਲਰ ਇਹਨਾਂ ਚੱਕ ਕੇ ਲੈ ਜਾਣਾ। ਗੰਦਗੀ ਦੇਖੋ ਕਿੰਨੀ ਹੈ ਜੀ ਇਹਨਾਂ ਦੀ।
ਚਲੋ ਕਰ ਲੈਂਦੇ। ਸਵਾਲ ਹੈਗਾ ਇੱਕ ਕੋਈ ਦੱਸ।
ਸਵਾਲ ਬਥੇਰੇ ਨੇ ਆਪਣੇ ਕੋਲ। ਰੋਜ਼।
ਅੱਜ ਤਾਂ ਵੱਡੇ ਵੱਡੇ ਅੱਜ ਤਾਂ ਵੱਡੇ ਵੱਡੇ ਸ਼ਖਸੀਅਤਾਂ ਆਈਆਂ ਨੇ।
ਇੱਕ ਪੇਪਰ ਵਾਸਤੇ ਕਰਾ ਲਿਆ। ਬਲਦੇਵ ਭਾਈ ਦੇਖਿਓ।
ਆ ਬਾਬਾ ਜੀ ਅੱਗੇ ਨਾਲ।
ਇਹ ਨਾਲੇ ਰੋੜਾ ਬਾਰੇ ਵੀ ਆਪਣਾ ਤੋਂ ਆ ਗਿਆ।
ਨਾਲੇ ਇੰਨਾ ਟ੍ਰੈਫਿਕ
ਤੇਰੇ ਬੰਦਾ ਆਇਆ ਹੈਗਾ।
ਤੈਨੂੰ ਪਤਾ ਹੀ ਹੈ।
ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਅੱਜ ਏਟੀ ਰੋਡ ਦਾ ਇੱਟਾਂ ਵਾਲੇ ਚੌਂਕ ਤੋਂ ਲੈ ਕੇ ਬੇਦੀ ਚੌਂਕ ਤੱਕਰ ਸਾਡੇ ਬਹੁਤ ਹੀ ਸਤਿਕਾਰਯੋਗ ਐਮਐਲਏ ਭੈਣ ਰਜਿੰਦਰ ਕੌਰ ਜੀ ਛੀਨਾ, ਉਹਨਾਂ ਵੱਲੋਂ ਕੀਤਾ ਜਾ ਰਿਹਾ ਵਾ, ਜੋ ਨੱਬੇ ਲੱਖ ਦੇ ਕਰੀਬ ਕੰਮ ਆ। ਜਿਵੇਂ ਭੈਣ ਜੀ ਨੇ ਦੱਸਿਆ ਵਾ, ਬਹੁਤ ਵਧੀਆ ਸੜਕ ਬਣ ਰਹੀ ਆ। ਮੇਰਾ ਖਿਆਲ ਅਸੀਂ ਜਿੱਦੇ ਉਰੇ ਰਹਿੰਦੇ ਆ, ਚਰਾ ਅਸੀਂ ਪਚਾਸੀ ਕੁ ਤੋਂ ਉਰੇ ਰਹਿੰਦੇ ਆ, ਅੱਗੇ ਕਦੇ ਵੀ ਇੱਕਣ ਸੜਕ ਨਹੀਂ ਬਣੀ ਜਿਹੋ ਜੀ ਹੁਣ ਬਣ ਜਾ ਰਹੀ ਆ। ਦਸ ਇੰਚੀ ਮੋਟੀ ਸਲੈਬ ਪੈਣੀ ਆ ਇੱਥੇ। ਸਮੁੱਚੇ ਇਲਾਕੇ ਨੂੰ ਮੈੜ ਦੀ ਚੱਕੀ ਸਾਰਾ ਇੱਧਰ ਦੇ ਪੂਰੀ ਰਾਹਤ ਮਿਲਣੀ ਹੈ ਇਸ ਕਿਉਂ ਸਾਰਾ ਆਟੋ ਵਗੈਰਾ ਜੋ ਇੱਥੋਂ ਚੱਲਦੇ ਆ, ਸਾਰੇ ਇੱਥੋਂ ਹੀ ਜਾਂਦੇ ਨੇ। ਉੱਥੇ ਸਾਡੇ ਏਟੀ ਰੋਡ ਮਾਰਕੀਟ ਆ, ਸਾਰੇ ਅੱਜ ਮਾਰਕੀਟ ਵਾਲੇ ਖੜੇ ਨੇ।
ਇੱਥੇ ਤਿੰਨ ਚਾਰ ਵਾਰਡ ਲੱਗਦੇ ਆ, ਬਿਆਲੀ, ਤਰਤਾਲੀ, ਛਿਆਲੀ, ਸਾਰਿਆਂ ਨੂੰ ਇੱਧਰ ਬਹੁਤ ਵੱਡਾ ਏਰੀਆ ਵਾ ਇਹ। ਉਹਦੇ ਅਸੀਂ ਬਹੁਤ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦੇ ਹਾਂ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਆ ਸਾਨੂੰ ਐਡਾ ਬੜਾ ਇੱਥੇ ਪ੍ਰੋਜੈਕਟ ਲਿਆ ਕੇ ਦਿੱਤਾ। ਸਾਰੀ ਮਾਰਕੀਟ ਕਰੋ, ਨਿਊ ਅਮਰ ਨਗਰ, ਸਾਰਾ ਇੱਧਰੋਂ ਅੰਗਦ ਕਲੋਨੀ, ਸਾਰੇ ਇਲਾਕੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਮੈਡਮ, ਅੱਜ ਏਟੀ ਰੋਡ ਦਾ ਉਦਘਾਟਨ ਕੀਤਾ ਗਿਆ, ਕਿੰਨੇ ਲੱਖ ਦਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਖੜੇ ਆ ਏਟੀਆਈ ਰੋਡ ਤੇ, ਬੇਦੀ ਚੌਂਕ ਤੋਂ ਲੈ ਕੇ ਇੱਟਾਂ ਵਾਲੇ ਚੌਂਕ ਤੱਕ ਡੇਢ ਕਿਲੋਮੀਟਰ ਇਹ ਰੋਡ ਬਣ ਰਹੀ ਆ। ਉਣਾਨਵੇਂ ਲੱਖ ਤਰਵੰਜਾ ਹਜ਼ਾਰ ਇਹਦੀ ਕੋਸਟ ਆ। ਚਾਰ ਇੰਚ ਇਹਦੇ ਵਿੱਚ ਗਟਕਾ ਪੈਣਾ ਤੇ ਦਸ ਇੰਚ ਇਹਦੀ ਆਰਐਮਸੀ ਜਿਹੜੀ ਇਹ ਬਣ ਰਹੀ ਆ। ਲੇਕਿਨ ਮੈਂ ਤੁਹਾਡੇ ਮੀਡੀਆ ਦੇ ਜ਼ਰੀਏ ਇੱਥੋਂ ਦੇ ਜਿਹੜੇ ਨਿਵਾਸੀ ਨੇ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੀ ਆ ਕਿ ਜਿਨ੍ਹਾਂ ਨੇ ਵੀ ਸੀਵਰ ਪਾਣੀ ਦਾ ਕਨੈਕਸ਼ਨ ਲੈਣਾ, ਹੁਣੇ ਲੈ ਲੈਣ। ਜਦੋਂ ਰੋਡ ਬਣ ਗਈ, ਪਲੀਜ਼ ਉਹਨੂੰ ਪੱਟਣ ਦੀ ਕੋਸ਼ਿਸ਼ ਨਾ ਕਰਨ। ਮੇਰੇ ਨਾਲ ਖੜੇ ਆ ਬਿੱਟਾ ਭਾਜੀ ਖੜੇ ਆ, ਸਾਡੇ ਜਿਹੜੇ ਬਲਾਕ ਪ੍ਰਧਾਨ ਵਿੱਕੀ ਬੇਗਵਾਨਾ ਜੀ, ਸਾਡੇ ਬਲਾਕ ਪ੍ਰਧਾਨ ਦਰਸ਼ਨ ਜੀ, ਹਰਵਿੰਦਰ ਕੌਰ ਤੇ ਬਲਦੇਵ ਸਿੰਘ ਤੇ ਸਾਡੇ ਸੰਗਠਨ ਇੰਚਾਰਜ ਪਰਮਿੰਦਰ ਸਿੰਘ ਗਿੱਲ ਤੇ ਮੇਰੀਆਂ ਭੈਣਾਂ ਹਮਨਜੀਤ ਹੋਣੀ, ਬਲਜੀਤ ਹੋਣੀ, ਸਾਰੀਆਂ ਖੜੀਆਂ ਨੇ। ਤੇ ਤੁਹਾਡਾ ਵੀ ਬੜੀ ਦੇਰ ਤੋਂ ਇਹ ਇੱਕ ਸਵਾਲ ਰਹਿੰਦਾ ਸੀ, ਮੈਮ ਏਟੀਆਈ ਰੋਡ ਕਦੋਂ ਬਣਾਓਗੇ? ਬਹੁਤ ਸਾਰੇ ਲੋਕ ਮੈਨੂੰ ਫੇਸਬੁੱਕ ਤੇ ਵੀ ਕਮੈਂਟ ਕਰਦੇ ਸੀ ਕਿ ਇਹਦੀ ਹਾਲਤ ਮਤਲਬ ਖਸਤਾ ਹੁੰਦੀ ਜਾ ਰਹੀ ਹੈ, ਕਿਉਂਕਿ ਜਦੋਂ ਦੀ ਸਰਕਾਰ ਬਣੀ ਆ, ਇਹ ਅਸੀਂ ਦੂਸਰੀ ਵਾਰ ਇਹ ਰੋਡ ਬਣਾਉਣ ਲੱਗੇ ਆ, ਕਿਉਂਕਿ ਪਹਿਲਾ ਰੋਡ ਇਹ ਲੁੱਕ ਵਾਲੀ ਬਣਾਈ ਸੀ। ਜਿਹੜੀ ਇੱਥੇ ਆਵਾਜਾਈ ਆ, ਸੰਘਣੀ ਆਬਾਦੀ ਆ ਤੇ ਬਹੁਤ ਜ਼ਿਆਦਾ ਆਵਾਜਾਈ ਆ, ਸੀਵਰੇਜ ਦਾ ਵਹਿਣ ਕਰਕੇ ਸੜਕ ਦੇ ਵਿੱਚ ਖੱਡੇ ਪੈ ਗਏ ਸੀਗੇ। ਲੇਕਿਨ ਹੁਣ ਅਸੀਂ ਇਹਦਾ ਪੱਕਾ ਹੱਲ ਕਰਨ ਲੱਗੇ ਆ, ਇਹਨੂੰ ਆਰਐਮਸੀ ਰੋਡ ਬਣਾਉਣ ਲੱਗੇ ਆ। ਔਰ ਮੈਂ ਧੰਨਵਾਦ ਕਰਦੀ ਹਾਂ ਆਪਣੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਲੋਕਾਂ ਵੱਲੋਂ ਕੀਤਾ ਹੋਇਆ ਵਾਅਦਾ ਇੱਕ ਇੱਕ ਕਰਕੇ ਅਸੀਂ ਪੂਰਾ ਕਰ ਰਹੇ ਹਾਂ।
ਮੈਡਮ, ਜਿਹੜੀ ਸੜਕ ਬਣਾਈ ਜਾਵੇ ਉਹਦਾ ਨਿਰੀਖਣ ਵੀ ਕੀਤਾ ਜਾਵੇਗਾ?
ਸੜਕ ਦਾ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸਤੀ ਵੀ ਚਾਰ ਇੰਚ ਗਟਕਾ, ਦਸ ਇੰਚ ਆਰਐਮਸੀ, ਜਦੋਂ ਇਹ ਪਏਗੀ ਉਸ ਟਾਈਮ ਮੌਕੇ ਤੇ ਮੈਂ ਹੋਵਾਂਗੀ ਜੀ,
ਹੂੰ
ਕੋਈ ਗਰੰਟੀ?
ਕਿਉਂਕਿ ਕੁਆਲਿਟੀ ਨਾਲ ਸਾਡਾ ਕੋਈ ਸਮਝੌਤਾ ਨਹੀਂ, ਸਾਨੂੰ ਕੁਆਲਿਟੀ ਚਾਹੀਦੀ ਆ ਜੀ।
ਹੂੰ
ਮੈਡਮ, ਗਰੰਟੀ ਵੀ ਹੁੰਦੀ ਹੈ ਨਾ ਸੜਕਾਂ ਦੀ, ਜਾਂ ਆਪਾਂ ਇੱਕ ਕੀ ਲੈਂਦੇ ਹਾਂ, ਗਰੰਟੀ ਹੁੰਦੀ ਆ ਵੀ ਇੰਨਾ ਟਾਈਮ ਦਾ ਪੀਰੀਅਡ ਦੇ ਵਿੱਚ ਵੀ ਖਰਾਬ ਹੋ ਜਾਵੇ ਤਾਂ ਠੇਕੇਦਾਰ ਜ਼ਿੰਮੇਵਾਰ।
ਠੇਕੇਦਾਰ ਜ਼ਿੰਮੇਵਾਰੀ ਬਣਦੀ ਹੈ।
ਠੇਕੇਦਾਰ ਦੀ ਜ਼ਿੰਮੇਵਾਰੀ ਬਣਦੀ ਆ, ਜਿਹੜੀ ਗਰੰਟੀ ਆ ਉਹ ਲਿਖ ਕੇ ਕਾਰਪੋਰੇਸ਼ਨ ਨੂੰ ਦਿੰਦਾ ਤਾਂ ਹੀ ਉਹਦਾ ਬਿੱਲ ਪਾਸ ਹੁੰਦਾ।
ਸੀਐਮ ਸਾਹਿਬ ਵੱਲੋਂ ਫਲਾਈਂਗ ਦੀ ਅਹ, ਦਿੱਤੀ ਜਾ ਰਹੀ ਹੈ, ਇਸ ਇਸ ਰੋਡ ਤੇ ਵੀ ਫਲਾਈਂਗ ਚੈਕਿੰਗ ਹੋਊਗੀ?
ਬਿਲਕੁਲ, ਜਿੱਥੇ ਜਿੱਥੇ ਸਾਨੂੰ ਲੱਗਿਆ, ਜਿੱਥੇ ਜਿੱਥੇ ਮੇਰੇ ਹਲਕੇ ਦੇ ਵਿੱਚ ਮੈਨੂੰ ਲੱਗਿਆ ਕਿ ਰੋਡਸ ਦੇ ਉੱਤੇ ਮਾੜਾ ਮਟੀਰੀਅਲ ਲੱਗਿਆ, ਉਹ ਠੇਕੇਦਾਰਾਂ ਨੂੰ ਡੀਬਾਰ ਵੀ ਕਰਾਂਗੇ ਔਰ ਉਹਨਾਂ ਦੀਆਂ ਸੜਕਾਂ ਵੀ ਚੈੱਕ ਕਰਾਂਗੇ।
ਮੈਡਮ, ਫੇਰ ਵੀ ਕੋਈ ਜੇ ਪੱਟਦਾ ਵਾ ਆਪਣੇ, ਉਸ ਤੋਂ ਬਾਅਦ ਵੀ ਉਸ ਦੇ ਉੱਤੇ ਕਾਰਵਾਈ ਕੀਤੀ ਜਾਊਗੀ?
ਦੇਖੋ, ਕਾਰਵਾਈ ਤਾਂ ਜ਼ਰੂਰ ਬਣਦੀ ਆ ਕਰਨੀ, ਪਰ ਫਿਰ ਤੁਹਾਡੇ ਵਰਗੇ ਭੈਣ ਭਰਾ ਆ ਜਾਂਦੇ ਆ ਜੀ, ਇਹ ਮੇਰਾ ਦੋਸਤ ਆ, ਇਹਦੇ ਨਾਲ ਮੇਰੀ ਚੰਗੀ ਬਣੀ ਆ, ਇਹਨੂੰ ਤੁਸੀਂ ਛੱਡ ਦਿਓ। ਤੇ ਬਿਹਤਰ ਇਹ ਹੈ ਕਿ ਆਪਾਂ ਪਹਿਲਾਂ ਹੀ ਲੈ ਲਈਏ। ਜਦੋਂ ਹੁਣ ਸੜਕ ਬਣਦੀ ਆ, ਇਹਦੇ ਤੇ ਜਦੋਂ ਇਹਦਾ ਬੈੱਡ ਬਣਾਉਣਾ ਵਾ, ਉਸੇ ਟਾਈਮ ਸੀਵਰ ਪਾਣੀ ਦੇ ਕਨੈਕਸ਼ਨ ਲੈ ਲਓ, ਆਪਾਂ ਨੂੰ ਪੱਟਣ ਦੀ ਜ਼ਰੂਰਤ ਹੀ ਨਾ ਪਵੇ।
ਕਿਤੇ ਨਾ ਕਿਤੇ ਮਾਰਕੀਟ ਵਾਲਿਆਂ ਨੂੰ ਵੱਡੀ ਰਾਹਤ ਮਿਲੇਗੀ।
ਮਾਰਕੀਟ ਨੂੰ ਤੇ ਰਾਹਤ ਮਿਲੇਗੀ ਮਿਲੇਗੀ ਕਿਉਂਕਿ ਇਹ ਜਿਹੜੀ ਰੋਡ ਆ, ਇਹ ਤਿੰਨ ਚਾਰ ਵਾਰਡ ਨੂੰ ਮਤਲਬ ਲੱਗਦੀ ਆ ਤੇ ਸਾਰੇ ਅ, ਲੋਕਾਂ ਨੂੰ ਵੀ ਇਹਦੀ ਸਹੂਲਤ ਮਿਲੇਗੀ। ਔਰ ਇੱਕ ਮੈਂ ਥੋੜਾ ਜਿਹਾ ਕਹਿਣਾ ਚਾਹੁੰਦੀ ਆ ਕਿ ਜਿਹੜੀ ਮਾਰਕੀਟ ਦੇ ਵਿੱਚ ਮਾਰਕੀਟ ਵਾਲੇ ਭਰਾ ਬੈਠੇ ਆ, ਉਹ ਜਿਹੜੀਆਂ ਰੇਹੜੀਆਂ ਫੜੀਆਂ ਰੋਡ ਦੇ ਵਿਚਾਲੇ ਨਾ ਲਗਵਾਉਣ, ਠੀਕ ਆ? ਉਹਨਾਂ ਦਾ ਇੱਕ ਲਾਈਨ ਲਗਵਾਵਾਂਗੇ, ਉਸ ਲਾਈਨ ਦੇ ਅੰਦਰ ਹੀ ਰੇਹੜੀ ਫੜੀ ਰਵੇ ਤਾਂ ਕਿ ਰੋਡ ਦੇ ਉੱਤੇ ਕਿਸੇ ਪੇਸ਼ੈਂਟ ਨੇ ਜਾਣਾ ਵਾ, ਕਿਸੇ ਨੇ ਸਕੂਲਾਂ ਦੇ ਜੋ ਬੱਚਿਆਂ ਨੇ ਜਾਣਾ, ਕਿਸੇ ਨੇ ਡਿਊਟੀ ਵਾਲੇ ਨੂੰ ਜਾਣਾ, ਉਹਨੂੰ ਦਿੱਕਤ ਨਾ ਪਵੇ।
ਮੈਡਮ, ਦੇਖਿਆ ਜਾਂਦਾ ਆਈਟੀਆਈ ਚੌਂਕ ਦੇ ਵਿੱਚ ਬਹੁਤ ਜ਼ਿਆਦਾ ਟ੍ਰੈਫਿਕ ਰਹਿੰਦੀ ਹੈ, ਉਹ ਤੋਂ ਵੀ ਹੱਲ ਕੀਤਾ ਜ਼ਿਆਦਾ ਜ਼ਿਆਦਾ।
ਦੇਖੋ, ਆਈਟੀਆਈ ਚੌਂਕ ਦੇ ਵਿੱਚ ਜੇ ਟ੍ਰੈਫਿਕ ਰਹਿੰਦੀ ਹੈ, ਉੱਥੇ ਲਾਈਟਸ ਲੱਗੀਆਂ ਹੋਈਆਂ, ਉਹਨਾਂ ਨੇ ਲਾਈਟਸ ਦੀ ਆਪਾਂ ਨੂੰ ਪਾਲਣਾ ਕਰਨੀ ਜ਼ਰੂਰੀ ਹੈ।
ਇੱਕ ਵੱਡੀ ਪ੍ਰੋਬਲਮ ਮੈਡਮ, ਇੱਟਾਂ ਵਾਲੇ ਚੌਂਕ 'ਚ ਟ੍ਰੈਫਿਕ ਜਾਮ ਸ਼ਾਮ ਨੂੰ ਰੋਜ਼ਾਨਾ ਹੁੰਦਾ, ਉਹਦੇ ਲਈ ਕੋਈ ਹੱਲ ਕੀਤਾ ਜਾਵੇ।
ਅ, ਜਿੱਥੇ ਟ੍ਰੈਫਿਕ ਜਾਮ ਲੱਗਦੇ ਨੇ, ਉੱਥੇ ਅਸੀਂ ਫੋਰਸ ਨੂੰ ਹੋਰ ਕਹਿ ਦਿੰਦੇ ਆ ਕਿ ਟ੍ਰੈਫਿਕ ਦੇ ਜਿਹੜੇ EMPLOYEE ਆ, ਉੱਥੇ ਵਧਾ ਦਿੰਦੇ ਆ ਤਾਂ ਕਿ ਇਹ ਜਿਹੜਾ ਜਾਮ ਆ, ਇਹਨੂੰ ਕੰਟਰੋਲ ਕੀਤਾ ਜਾਵੇ। ਮੈਂ ਤਾਂ ਈਵਨ then ਜਿਹੜਾ ਆਪਣਾ ਇੱਟਾਂ ਵਾਲਾ ਚੌਂਕ ਆ, ਉਹਦੇ ਲਈ ਵੀ ਲਿਖ ਕੇ ਦਿੱਤਾ ਹੋਇਆ ਵੀ ਇੱਥੇ ਲਾਈਟਾਂ ਲੱਗਣੀਆਂ ਚਾਹੀਦੀਆਂ, ਟ੍ਰੈਫਿਕ ਲਾਈਟਸ।
ਠੀਕ ਹੈ।